ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚੇ ਹਾਂ ਘਰ ਦਾ ਸਵਾਦ, ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ। ਇਸ ਵੀਰ ਦੀ ਆਪਾਂ ਵੀਡੀਓ ਪਾਈ ਸੀ ਤੇ ਇਹਦੇ ਵੇਖਣ ਬਾਈ ਦੇ ਬਹੁਤ ਗੱਡੀਆਂ ਗੁੱਡੀਆਂ ਖੜਦੀਆਂ ਇੱਥੇ ਤੇ ਇਹਨਾਂ ਨਾਲ ਮੇਰੀ ਗੱਲਬਾਤ ਵੀ ਹੁੰਦੀ ਰਹਿੰਦੀ ਆ। ਇਹ ਦੱਸਦੇ ਸੀ, ਕਹਿੰਦੇ ਵੀ ਕਾਫੀ ਇੱਥੇ ਸਾਡੇ ਕੋਲ ਆਉਂਦੇ ਆ ਗਾਹਕ ਜਿਹੜੇ ਕਹਿੰਦੇ ਵੀਡੀਓ ਦੇਖ ਕੇ ਆਏ ਆ। ਆਹ ਬਾਈ ਹੁਣੀ ਖੜੇ ਆ, ਇਹਨਾਂ ਨੂੰ ਪੁੱਛਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ।
ਹੋਰ ਠੀਕ ਠਾਕ ਹੋ ਵੀਰੇ?
ਬਹੁਤ ਵਧੀਆ।
ਅੱਛਾ ਮੇਰਾ ਵੀਰ, ਤੁਸੀਂ ਇੱਥੋਂ ਦਾ ਸਾਗ ਖਾ ਕੇ ਦੇਖਿਆ? ਹਾਂਜੀ?
ਹਾਂਜੀ, ਬਿਲਕੁਲ। ਇੱਕ ਨੰਬਰ ਸਾਗ ਆ ਮਤਲਬ। ਅੱਛਾ। ਤੇ ਹੁਣੇ ਖਾ ਕੇ ਹਟੇ ਅਸੀਂ। ਤੇ ਸਾਡੇ ਮੇਰੇ ਦੋਸਤ ਨੇ ਮੈਨੂੰ ਰਿਕਮੈਂਡ ਕੀਤਾ ਸੀ ਵੀ ਚੱਲ ਤੈਨੂੰ ਸਾਗ ਖਵਾ ਕੇ ਲਿਆਉਂਦੇ ਆ। ਤੇ ਉਸ ਤੋਂ ਬਾਅਦ ਖਾਧਾ ਤੇ ਬਹੁਤ ਵਧੀਆ ਲੱਗਿਆ।
ਠੀਕ ਆ। ਤੁਸੀਂ ਕਦੋਂ ਬਾਹਰੋਂ ਆਏ ਹੋ?
ਹਾਂਜੀ, ਮੈਂ ਬਾਹਰੋਂ ਆਇਆ।
ਨਹੀਂ, ਤੁਸੀਂ ਇਹਦਾ ਵੀਡੀਓ ਵਗੈਰਾ ਦੇਖੀ ਸੀ ਜਾਂ ਇਦਾਂ ਰਸਤੇ ਜਾਂਦੇ ਰੁਕ ਗਏ?
ਨਹੀਂ, ਮੈਂ ਤੁਹਾਡੀ ਵੀਡੀਓ ਵੀ ਦੇਖ ਕੇ ਆਇਆ ਵਾਂ ਔਰ ਮੇਰੇ ਦੋਸਤ ਨੇ ਮੈਨੂੰ ਰਿਕਮੈਂਡ ਵੀ ਕੀਤਾ ਸੀ।
ਠੀਕ ਹੈ, ਠੀਕ ਹੈ। ਕਿੱਦਾਂ ਲੱਗਿਆ ਸਾਗ?
ਬਹੁਤ ਵਧੀਆ, ਇੱਕ ਨੰਬਰ।
ਚਲੋ ਠੀਕ ਆ ਬਾਈ, ਬਹੁਤ ਧੰਨਵਾਦ, ਕੋਈ ਗੱਲ ਨਹੀਂ। ਤੇ ਆਪਾਂ ਇਹਨਾਂ ਦੀ ਵੀਡੀਓ ਪਾਈ ਸੀ ਬਾਈ ਉਹਨਾਂ ਦੇ, ਦੁਬਾਰਾ ਫੇਰ ਵੀ ਪਾਵਾਂਗੇ। ਇਹਨਾਂ ਕੋਲੇ ਹੁਣ ਬਹੁਤ ਗਾਹਕ ਰੁਕਦੇ ਆ ਇੱਥੇ। ਆਹ ਸ਼ੇਰਪੁਰ ਵਾਲਾ ਚੌਂਕ ਜਿਹੜਾ ਜਗਰਾਉਂ ਵਾਲਾ, ਉੱਥੋਂ ਉਤਰ ਕੇ ਮੋਗੇ ਦੀ ਸਾਈਡ ਨੂੰ ਜਾਂਦੇ ਆ, ਉੱਥੇ ਇਹਨਾਂ ਦੀ ਦੁਕਾਨ ਆ। ਤੇ ਮੇਰਾ ਬਾਈ ਜ਼ਰੂਰ ਹੋ ਕੇ ਜਾਣਾ ਵਾ। ਗੱਡੀਆਂ ਗੁੱਡੀਆਂ ਖੜਦੀਆਂ ਬਾਈ ਉਹਨਾਂ ਦੇ, ਕੁਰਸੀਆਂ ਲੱਗੀਆਂ। ਹੁਣ ਤਾਂ ਵੈਸੇ ਚਲੋ ਸ਼ਾਮ ਦਾ ਟਾਈਮ ਹੋ ਗਿਆ ਨਾ, ਦੁਪਹਿਰ ਦੇ ਟਾਈਮ ਕਾਫੀ ਰਸ਼ ਹੁੰਦਾ ਇਹਨਾਂ ਕੋਲੇ। ਧੰਨਵਾਦ ਮੇਰਾ ਵੀਰ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਤੇ ਲੰਘਦੇ ਕਰਦੇ ਇਹਨਾਂ ਕੋਲੇ ਜ਼ਰੂਰ ਰੁਕ ਕੇ ਜਾਇਓ, ਇਹਨਾਂ ਦੇ ਸਾਗ ਦਾ ਸਵਾਦ ਦੇਖ ਕੇ ਜਾਇਓ, ਮੱਕੀ ਦੀ ਰੋਟੀ ਖਾ ਕੇ ਜਾਇਓ। ਜਿਹੜਾ ਇੱਕ ਵਾਰੀ ਖਾਊਗਾ ਉਹ ਬਾਈ ਪੈਕ ਵੀ ਕਰਾ ਕੇ ਲੈ ਕੇ ਜਾਊਗਾ। ਤੇ ਇਹ ਵੀ ਮੇਰੇ ਵੀਰ ਹੋਣੀ ਪੈਕ ਕਰਵਾਉਣ ਲੱਗੇ ਹੋਏ ਹਨ।